ਸਮਾਣਾ ਦੀ ਦਾਣਾ ਮੰਡੀ ਦੇ ਵਿੱਚ ਝੋਨੇ ਦੀ ਫਸਲ ਦੀ ਆਮਦ ਨੇ ਰਫ਼ਤਾਰ ਫੜ ਲਈ ਹੈ। ਹੁਣ ਤੱਕ ਕਰੀਬ ਪੰਜ ਹਜ਼ਾਰ ਤੋਂ ਵੱਧ ਕੱਟਾ ਮੰਡੀ ਦੇ ਵਿੱਚ ਆ ਚੁੱਕਿਆ ਹੈ ਔਰ ਇਸੀ ਤਰ੍ਹਾਂ ਪ੍ਰਾਈਵੇਟ ਵਪਾਰੀਆਂ ਵੱਲੋਂ ਵੀ ਝੋਨੇ ਦੀ ਖਰੀਦ ਕੀਤੀ ਜਾ ਰਹੀ ਹੈ। ਮੰਡੀ ਬੋਰਡ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਇਸ ਦੇ ਬਾਰੇ ਜਾਣਕਾਰੀ ਮਾਰਕੀਟ ਕਮੇਟੀ ਸਮਾਣਾ ਕੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਦਿੱਤੀ ਗਈ ਅਤੇ ਆੜ੍ਹਤੀ ਯੂਨੀਅਨ ਦੇ ਆਗੂ ਸੁਨੀਲ ਕੁਮਾਰ ਕਿੱਟੀ ਗਰਗ ਨੇ ਕਿਹਾ ਕਿ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਮੰਡੀ ਵਿੱਚ ਆਪਣੇ ਝੋਨੇ ਦੀ ਫਸਲ ਨੂੰ ਜਿਹੜੇ ਲੈ ਕੇ ਆਓਗੇ, ਸੁਖਾ ਕੇ ਲੈ ਕੇ ਆਓ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਕੀ ਮੰਡੀ ਵਿੱਚ ਆਉਣ ਦੇ ਬਾਅਦ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਜੇ ਸੁੱਕਾ ਝੋਨਾ ਤੁਸੀਂ ਲੈ ਕੇ ਆਓਗੇ, ਸਤਾਰਾਂ ਪਰਸੈਂਟ ਮੋਚਰ ਦਾ ਝੋਨਾ ਲੈ ਕੇ ਆਓਗੇ, ਤੁਹਾਡੀ ਫਸਲ ਮੰਡੀ ਆਈ ਔਰ ਵਪਾਰੀ ਤੇ ਸਰਕਾਰ ਏਜੰਸੀ ਖਰੀਦ ਏਜੰਸੀਆਂ ਨੇ ਤੁਰੰਤ ਉਸ ਦੀ ਖਰੀਦ ਕਰ ਲੈਣੀ ਹੈ। ਇਸ ਲਈ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਝੋਨੇ ਨੂੰ ਪ- ਸੁਖਾ ਕੇ ਲਿਆਓ ਤਾਂ ਕਿ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਮੰਡੀ ਬੋਰਡ ਵੱਲੋਂ ਮੰਡੀ ਦੇ ਵਿੱਚ ਪੀਣ ਵਾਲਾ ਪਾਣੀ, ਸ਼ੈੱਡ, ਲਾਈਟ ਸਾਰੇ ਪ੍ਰਬੰਧ ਕੀਤੇ ਗਏ ਹਨ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਇਸ ਅਨਾਜ ਮੰਡੀ ਦੇ ਵਿੱਚ ਆਉਣ ਤੇ ਤੁਹਾਡਾ ਜੀ ਆਇਆਂ ਨੂੰ welcome. ਮੈਂ ਤੁਹਾਡੇ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਨੇ ਕੱਲ੍ਹ ਸਾਡੇ ਮੰਤਰੀ ਸਾਹਿਬਾਨ ਦੇ ਸਹਿਯੋਗ ਨਾਲ ਸਾਡੇ ਉਰੇ ਸਮਾਣਾ ਮੰਡੀ ਦੇ ਵਿੱਚ ਖਰੀਦ ਚਾਲੂ ਹੋ ਚੁੱਕੀ ਹੈ। ਮੈਂ ਸਾਰੇ ਹੀ ਸਰਕਾਰ ਵੱਲੋਂ ਜੋ ਵੀ ਇੰਤਜ਼ਾਮ ਕਰੇ ਹੋਏ ਨੇ, ਬਹੁਤ ਹੀ ਪੁਖਤਾ ਪ੍ਰਬੰਧ ਕਰੇ ਹੋਏ ਨੇ। ਸਰਕਾਰ ਵੱਲੋਂ ਨਾ ਕੋਈ ਬਾਰਦਾਨੇ ਦੀ ਦਿੱਕਤ, ਨਾ ਕੋਈ ਹੋਰ ਕਿਸੇ ਕਿਸਮ ਦੀ ਸਟੋਰੇਜ ਦੀ ਦਿੱਕਤ। ਸਾਰੇ ਪੰਜਾਬ ਸਰਕਾਰ ਨੇ ਸ਼ੈਲਰ ਮੈਕਸਿਮਮ ਅਲਾਟ ਕਰ ਚੁੱਕੇ ਨੇ, ਬਾਰਦਾਨਾ ਸਾਰਿਆਂ ਕੋਲ ਉਪਲਬਧ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਮਾਣੇ ਹਲਕੇ ਦੇ ਤੇ ਸਾਰੇ ਹੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਮੰਡੀ ਵਿੱਚ ਲੈ ਕੇ ਆਓ ਤਾਂ ਕਿ ਕਿਸੇ ਵੀ ਕਿਸਮ ਨੂੰ, ਕਿਸੇ ਵੀ ਕਿਸਾਨ ਨੂੰ ਕਿਸੇ ਵੀ ਦਿੱਕਤ ਦਾ ਕੋਈ ਵੀ ਸਾਹਮਣਾ ਨਾ ਕਰਨਾ ਪਵੇ। ਆਂਦੇ ਹੀ ਪੰਜਾਬ ਸਰਕਾਰ ਉਹਨਾਂ ਦੀ ਫਸਲ ਚੁੱਕੇਗੀ, ਨਾਲ ਦੀ ਨਾਲ ਪੰਜਾਬ ਸਰਕਾਰ ਉਸ ਫਸਲ ਨੂੰ ਸ਼ੈਲਰਾਂ ਦੇ ਵਿੱਚ ਸਟੋਰ ਕਰੇਗੀ। ਇਸ ਦੇ ਨਾਲ ਨਾਲ ਇਕੱਲਾ ਕਿਸਾਨ ਨਹੀਂ ਬਚੇਗਾ, ਨਾਲ ਹੀ ਰਾਈਸ ਇੰਡਸਟਰੀ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ ਤਾਂ ਕਿ ਉਹ ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਪਰੇਸ਼ਾਨ ਨਾ ਹੋਣ ਕਿਸੇ ਕਿਸਮ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਉਹਨਾਂ ਨੇ ਦੋ ਹਜ਼ਾਰ ਸਾਲ ਦੋ ਹਜ਼ਾਰ ਪੱਚੀ ਛੱਬੀ ਦੀ ਪੈਡੀ ਸੀਜ਼ਨ ਲਈ ਪੂਰਾ ਉਹਨਾਂ ਨੇ ਪੈਸਿਆਂ ਦਾ ਇੰਤਜ਼ਾਮ ਕਰਿਆ ਹੈ। ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਦਿੱਕਤ ਨਹੀਂ ਆਉਣਗੇ ਦੇਵਾਂਗੇ ਤੇ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਸਾਰੇ ਕਿਸਾਨ ਦੇ ਖਾਤੇ ਦੇ ਵਿੱਚ ਪੈਸੇ ਪਹੁੰਚ ਜਾਣਗੇ। ਸਾਡੀ ਤੁਹਾਡੇ ਮਾਧਿਅਮ ਰਾਹੀਂ ਫੇਰ ਬਾਰ-ਬਾਰ ਇੱਕੋ ਅਪੀਲ ਕਰਦੇ ਹਾਂ ਕਿ ਸਾਰੇ ਕਿਸਾਨਾਂ ਨੂੰ ਕਿ ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਮੰਡੀ ਵਿੱਚ ਲੈ ਕੇ ਆਓ ਆਪਣਾ, ਨਾਲ ਦੀ ਨਾਲ ਪੰਜਾਬ ਸਰਕਾਰ ਤੁਹਾਡਾ ਝੋਨਾ ਖਰੀਦੇਗੀ, ਨਾਲ ਦੀ ਨਾਲ ਤੁਹਾਨੂੰ ਪੇਮੈਂਟ ਹੋਏਗੀ।
ਜਿਹੜਾ ਸਰ ਪ੍ਰਾਈਵੇਟ ਝੋਨਾ ਜਿਹੜਾ ਪ੍ਰਾਈਵੇਟ ਜਿਹੜੇ ਮਾਲਕ ਖਰੀਦ ਰਹੇ ਨੇ, ਉਹਨਾਂ ਦਾ ਤਕਰੀਬਨ ਤਕਰੀਬਨ ਸਵਾ ਦੋ ਲੱਖ ਕੱਟਾ ਜਿਹੜਾ ਉਹ ਹੁਣ ਤੱਕ ਜੁੜ ਚੁੱਕੇ, ਅਤੇ ਸਰਕਾਰੀ ਜਿਹੜੀ ਆਮਦ ਜਿਹੜੀ ਆਪਾਂ ਕਹਿ ਸਕਦੇ ਹਾਂ, ਪਰਵਲ ਕਹਿ ਸਕਦੇ ਹਾਂ ਵੀ ਉਹ ਸਾਡੇ ਕੋਲ ਤਕਰੀਬਨ ਤਿੰਨ ਕੁ ਹਜ਼ਾਰ ਕੱਟੇ ਦੇ ਗੇੜ ਫੇੜ ਇੱਥੇ ਵਿਕਣ ਲਈ ਆਇਆ, ਜਿਹਦੇ ਵਿੱਚੋਂ ਹਜ਼ਾਰ ਕੁ ਕੱਟਾ ਸਰਕਾਰੀ ਬੋਲੀ ਹੈ ਜਿਹੜੀ ਉਹ ਸਤਾਰਾਂ ਮੋਚਰ ਜਿਹੜੀ ਆਈ ਸੀ, ਮੰਤਰੀ ਸਾਹਿਬ ਨੇ ਲਵਾਇਆ ਸੀ, ਉਹੀ ਭਰਿਆ ਅਜੇ ਤੱਕ। ਅਤੇ ਨਾਲ ਹੀ ਮੈਂ ਕਿਸਾਨਾਂ ਨੂੰ ਬੇਨਤੀ ਕਰੂੰਗਾ ਵੀ ਜੋ ਵੀ ਜਿਹੜਾ ਝੋਨਾ ਲੈ ਕੇ ਆਉਣਗੇ ਉਹ ਸੁੱਕਾ ਲੈ ਕੇ ਆਉਣ ਸਤਾਰਾਂ ਮੋਚਰ ਤੱਕ, ਤਾਂ ਕਿ ਕੋਈ ਤਕਲੀਫ ਨਾ ਆ ਸਕੇ।
ਕਿਉਂਕਿ ਜਿਹਦੇ ਵਿੱਚੋਂ ਤਿੰਨ ਹਜ਼ਾਰ ਸਾਡੇ ਕੋਲੇ ਆਇਆ ਵੀ ਆ, ਉਹਦੇ ਵਿੱਚੋਂ ਸਿਰਫ ਹਜ਼ਾਰ ਕੱਟਾ ਹੀ ਹੁਣ ਤੱਕ ਸਾਡੇ ਕੋਲੋਂ ਭਰਿਆ ਗਿਆ, ਕਿਉਂਕਿ ਨਹੀਂ ਵੱਧ ਮੋਚਰ ਵਾਲਾ ਜਿਹੜਾ ਝੋਨਾ ਸਾਡੇ ਕੋਲੇ ਇੱਥੇ ਆਇਆ ਹੈਗਾ। ਅਸੀਂ ਉਹ ਹੁਣ ਰੋਕਿਆ ਹੋਇਆ ਵੀ ਹੈਗਾ, ਉਹ ਰੋਜ਼ ਉਹਨੂੰ ਖੰਡਿਆਉਂਦੇ ਨੇ, ਮਤਲਬ ਖੇ ਖਰਾਬ ਹੋਣ ਵਾਲਾ, ਜ਼ਿਮੀਂਦਾਰ ਨੂੰ ਡਬਲ ਜਿਹੜਾ ਹੈਗਾ ਖਰਚਾ ਪੈਣ ਵਾਲਾ, ਉਹਦੀ ਮਿਹਨਤ ਵੱਧ ਹੋਣ ਵਾਲਾ ਕੰਮ ਹੋ ਗਿਆ। ਵੀ ਇਸ ਕਰਕੇ ਮੇਰੀ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਵੀ ਆਪਣੀ ਜਿਹੜੀ ਫਸਲ ਹੈ ਉਹ ਸੁਕਾ ਕੇ ਲੈ ਕੇ ਆਉਣ। ਇਸ ਤਰ੍ਹਾਂ ਆ ਕੇ ਫਿਰ ਉਹਦੇ ਖੱਜਲ ਖੁਆਰ ਹੋਣਾ, ਫਿਰ ਦੂਸਰਿਆਂ ਨੂੰ ਵੀ ਨਾਲ ਕਿਸਾਨਾਂ ਨੂੰ ਵੀ ਖੱਜਲ ਖੁਆਰ ਹੋਣਾ ਪੈਂਦਾ, ਕਿਉਂਕਿ ਢੇਰੀ ਖਿੰਡਦੀ ਨਹੀਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਣਾ ਝੋਨਾ ਜਿਹੜਾ ਉਹ ਸੁਕਾ ਕੇ ਲੈ ਕੇ ਆਉਣ ਮੰਡੀ 'ਚ ਤੇ ਆਉਣ।
ਬਾਸਮਤੀ ਦਾ ਰੇਟ ਕੀ ਚੱਲ ਰਿਹਾ ਹੈ?
ਜਿਹੜੀ ਬਾਂਸਪਤੀ ਦਾ ਰੇਟ ਹੈਗਾ ਜੀ, ਇੱਥੋਂ ਸਤਾਈ ਸੌ ਤੋਂ ਲੈ ਕੇ ਇਕੱਤੀ ਬੱਤੀ ਸੌ ਤੱਕ ਜਿਹੜਾ ਰੇਟ ਹੈ ਉਹ ਲੱਗ ਰਿਹਾ ਹੈਗਾ। ਅਤੇ ਵਧੀਆ ਜਿਹੜਾ ਝੋਨਾ ਜੇ ਸੁੱਕਾ ਆਉਂਦਾ ਜਾਂ ਵਧੀਆ ਸਫਾਈ ਵਾਲਾ ਤਾਂ ਉਹਦਾ ਰੇਟ ਹੈ ਜਿਹੜਾ ਉਹ ਵਧੀਆ ਲੱਗ ਜਾਂਦਾ, ਜੇ ਕੋਈ ਨਰਮ ਹੋਵੇ ਢੇਰੀ ਤਾਂ ਉਹਦਾ ਥੋੜ੍ਹਾ ਜਿਹਾ ਘੱਟ ਲੱਗ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.